Punjab police ਦੇ DGP ਗੌਰਵ ਯਾਦਵ ਨੂੰ ਇੱਕ ਵੱਡੀ ਰਾਹਤ ਮਿਲੀ ਹੈ। CAT ਵੱਲੋਂ ਉਹਨਾਂ ਦੇ ਖਿਲਾਫ ਜਿਹੜੀ ਪਟੀਸ਼ਨ ਪਾਈ ਗਈ ਸੀ, ਉਹ ਰੱਦ ਕਰ ਦਿੱਤੀ ਗਈ ਹੈ। ਪਟੀਸ਼ਨ DGP ਰੈਂਕ ਦੇ ਅਧਿਕਾਰੀ ਤੇ ਜਿਹੜੇ ਸੂਬੇ ਦੇ DGP ਰਹਿ ਚੁੱਕੇ ਨੇ v k bhawra, ਉਹਨਾਂ ਵੱਲੋਂ ਗੌਰਵ ਯਾਦਵ ਦੀ ਨਿਯੁਕਤੀ ਨੂੰ ਲੈ ਕੇ ਪਟੀਸ਼ਨ ਪਾਈ ਸੀ, ਉਹ ਅੱਜ ਰੱਦ ਕਰ ਦਿੱਤੀ ਆ। ਮਸਲਾ CAT ਦੇ ਵਿੱਚ ਪਹੁੰਚਿਆ ਸੀ ਤੇ ਉਹਦੇ 'ਚ ਸੁਣਵਾਈ ਹੋਈ ਆ, ਜਿਸ ਕਰਕੇ ਗੌਰਵ ਯਾਦਵ ਨੂੰ ਇੱਕ ਵੱਡੀ ਰਾਹਤ ਮਿਲੀ ਆ। ਉਹਨਾਂ ਦੀ ਨਿਯੁਕਤੀ ਨੂੰ ਲੈ ਕੇ ਤਲਵਾਰ ਲਟਕ ਰਹੀ ਸੀ ਤੇ ਹੁਣ ਸਪਸ਼ਟ ਹੋ ਗਿਆ ਕਿ ਅਗਲੇ ਹੁਕਮਾਂ ਤੱਕ, ਜਦੋਂ ਤੱਕ ਪੰਜਾਬ ਸਰਕਾਰ ਦੀ ਇੱਛਾ ਰਹੇਗੀ, ਉਦੋਂ ਤੱਕ ਗੌਰਵ ਯਾਦਵ ਸੂਬੇ ਦੇ DGP ਬਣੇ ਰਹਿਣਗੇ। DGP ਗੌਰਵ ਯਾਦਵ ਜਿਹੜੇ ਇਸ ਸਮੇਂ ਕਾਰਜਕਾਰੀ DGP ਹੈ, ਕਿਉਂਕਿ ਸ਼ਰਤਾਂ ਪੂਰੀਆਂ ਨਹੀਂ ਕਰਦੇ ਜਿਹੜੇ UPSC ਵੱਲੋਂ ਸ਼ਰਤਾਂ ਤੈਅ ਕੀਤੀਆਂ ਗਈਆਂ ਸੀ, ਇਸੇ ਕਰਕੇ ਉਹਨਾਂ ਦੀ ਨਿਯੁਕਤੀ ਨੂੰ ਲੈ ਕੇ ਚੁਣੌਤੀ ਦਿੱਤੀ ਗਈ ਸੀ, ਜਿਸ ਤੇ ਅੱਜ ਸੁਣਵਾਈ ਹੋਈ ਤੇ ਰਾਹਤ ਦਿੱਤੀ ਗਈ ਆ। ਜਿਹੜਾ CAT, ਜਿਹਨੂੰ ਕੇਂਦਰੀ ਪ੍ਰਸ਼ਾਸਨਿਕ ਟ੍ਰਿਬਿਊਨਲ ਕਿਹਾ ਜਾਂਦਾ, ਉਹਦੇ ਵੱਲੋਂ ਵੱਡੀ ਰਾਹਤ ਦਿੱਤੀ ਗਈ ਆ। ਸੂਬੇ ਦੇ ਸੀਨੀਅਰ IPS officer ਅਧਿਕਾਰੀ ਅਤੇ DGP ਰਹਿ ਚੁੱਕੇ v k bhawra ਵੱਲੋਂ CAT ਦੇ ਵਿੱਚ ਉਹਨਾਂ ਵੱਲੋਂ ਪਟੀਸ਼ਨ ਪਾਈ ਗਈ ਸੀ ਕਿ ਗੌਰਵ ਯਾਦਵ DGP ਅਹੁਦੇ ਤੇ ਨਹੀਂ ਬਣੇ ਰਹਿ ਸਕਦੇ। ਇਸੇ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਪਟੀਸ਼ਨ ਪਾਈ ਗਈ ਸੀ, ਉਹ ਅੱਜ ਪਟੀਸ਼ਨ CAT ਵੱਲੋਂ ਖਾਰਜ ਕਰ ਦਿੱਤੀ ਗਈ ਹੈ। ਜਲਦ ਇਸ ਬਾਰੇ ਡਿਟੇਲ ਆਰਡਰ ਵੀ ਆਵੇਗਾ ਕਿ ਉਹਦੇ 'ਚ ਦਲੀਲਾਂ ਕੀ ਕੀ ਦਿੱਤੀਆਂ ਗਈਆਂ ਨੇ। ਦਰਅਸਲ ਇਹ ਵਿਵਾਦ ਉਸ ਸਮੇਂ ਸ਼ੁਰੂ ਹੋਇਆ ਜਦੋਂ ਸੂਬਾ ਸਰਕਾਰ, aam aadmi party ਦੀ ਸਰਕਾਰ ਨੇ 1987 ਬੈਚ ਦੇ ਸੀਨੀਅਰ IPS officer ਅਧਿਕਾਰੀ v k bhawra ਦੀ ਜਗ੍ਹਾ ਜੂਨੀਅਰ ਅਧਿਕਾਰੀ ਗੌਰਵ ਯਾਦਵ ਨੂੰ DGP ਅਹੁਦਾ ਦਿੱਤਾ ਸੀ। ਇਸ ਤੋਂ ਬਾਅਦ ਉਹਨਾਂ ਵੱਲੋਂ, v k bhawra ਵੱਲੋਂ ਮਤਲਬ, CAT ਵਿੱਚ ਪਟੀਸ਼ਨ ਪਾਈ ਗਈ ਸੀ। ਇਸ ਵਿੱਚ ਉਹਨਾਂ ਨੇ ਕਿਹਾ ਸੀ ਕਿ DGP ਬਣਾਉਣ ਲਈ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦੇ ਨਿਯਮ ਤੋੜੇ ਗਏ ਨੇ, ਨਿਯਮਾਂ ਦਾ ਸਹੀ ਤਰ੍ਹਾਂ ਪਾਲਣ ਨਹੀਂ ਕੀਤਾ ਗਿਆ। ਕਰੀਬ 1 ਸਾਲ ਤੋਂ ਇਹ ਮਾਮਲਾ CAT ਦੇ ਵਿਚਾਰ ਅਧੀਨ ਸੀ। ਪਟੀਸ਼ਨ ਵਿੱਚ ਇਹ ਵੀ ਕਿਹਾ ਗਿਆ ਸੀ v k bhawra ਵੱਲੋਂ ਕਿ ਕੇਂਦਰੀ ਗ੍ਰਹਿ ਮੰਤਰਾਲਾ, ਪੰਜਾਬ ਸਰਕਾਰ ਅਤੇ ਉਹਨਾਂ ਵੱਲੋਂ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੂੰ ਵੀ ਪਾਰਟੀ ਬਣਾਇਆ ਗਿਆ ਸੀ। ਉਹਨਾਂ ਨੇ ਆਪਣੀ ਪਟੀਸ਼ਨ ਵਿੱਚ ਕਿਹਾ ਸੀ ਕਿ ਕਾਫੀ ਲੰਮੇ ਸਮੇਂ ਤੋਂ ਗੌਰਵ ਯਾਦਵ ਨੂੰ ਇਸ ਅਹੁਦੇ ਤੇ ਤੈਨਾਤ ਕੀਤਾ ਗਿਆ, ਜਦੋਂ ਕਿ ਨਿਯਮਾਂ ਮੁਤਾਬਕ ਇਸ ਲਈ ਨਾ ਤੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੂੰ ਅਫਸਰਾਂ ਦਾ ਪੈਨਲ ਭੇਜਿਆ ਗਿਆ ਤੇ ਨਾ ਹੀ ਗੌਰਵ ਯਾਦਵ ਦੀ ਨਿਯੁਕਤੀ ਪੈਨਲ ਦੇ ਆਧਾਰ ਹੋਈ ਆ। ਉਹਨਾਂ ਨੇ ਗੌਰਵ ਯਾਦਵ ਦੀ ਸੀਨੀਅਰਟੀ ਤੇ ਵੀ ਸਵਾਲ ਖੜੇ ਕੀਤੇ ਸੀ। ਗੌਰਵ ਯਾਦਵ 1992 ਬੈਚ ਦੇ IPS officer ਨੇ। ਉਹਨਾਂ ਨੇ ਕਿਹਾ ਸੀ ਕਿ ਗੌਰਵ ਯਾਦਵ ਤੋਂ ਕਈ ਹੋਰ ਵੀ ਸੀਨੀਅਰ IPS officer ਅਧਿਕਾਰੀ ਨੇ, ਲੇਕਿਨ ਸੀਨੀਅਰਟੀ ਤੋੜ ਕੇ ਸੂਬਾ ਸਰਕਾਰ ਨੇ ਗੌਰਵ ਯਾਦਵ ਨੂੰ ਕਾਰਜਕਾਰੀ DGP ਲਗਾਇਆ ਹੈ। ਹਾਲਾਂਕਿ ਇਹ ਮਾਮਲਾ ਪਹਿਲਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਗਿਆ ਸੀ। ਉਸ ਤੋਂ ਬਾਅਦ v k bhawra ਹੋਣਾਂ ਨੂੰ CAT ਦੇ ਵਿੱਚ ਦਰਵਾਜ਼ਾ ਖੜਕਾਉਣਾ ਪਿਆ ਸੀ, ਕਿਉਂਕਿ ਜਿਹੜੇ ਕੇਂਦਰੀ ਡਿਪਾਰਟਮੈਂਟ ਦੇ ਅਧਿਕਾਰੀ ਹੁੰਦੇ ਨੇ, ਉਹਨਾਂ ਦੀ ਪਹਿਲਾਂ ਜਿਹੜੀ ਸੁਣਵਾਈ ਆ, ਉਹ ਕੇਂਦਰੀ ਜਿਹੜਾ ਐਡਮਿਨਿਸਟ੍ਰੇਸ਼ਨ ਟ੍ਰਿਬਿਊਨਲ ਆ, ਜਿਹਨੂੰ CAT ਕਿਹਾ ਜਾਂਦਾ, ਉਹਦੇ 'ਚ ਸੁਣਵਾਈ ਹੁੰਦੀ ਆ। ਫਿਰ ਕੇਸ ਪਿਛਲੇ 1 ਸਾਲ ਤੋਂ ਚੱਲ ਰਿਹਾ ਸੀ, ਜਿਹਦੇ 'ਚ ਸੁਣਵਾਈ ਹੋਈ। ਹਾਲਾਂਕਿ ਜਦੋਂ VK Bhawra ਨੂੰ DGP ਅਹੁਦੇ ਤੋਂ ਹਟਾਇਆ ਗਿਆ ਸੀ। ਉਸ ਤੋਂ ਬਾਅਦ ਬੜੀ ਚਰਚਾ ਸ਼ੁਰੂ ਹੋਈ ਕਿ ਆਖਿਰ v k Bhawra, ਜਿਹੜੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਪੈਨਲ ਦੇ ਆਧਾਰ ਤੇ ਸਿਲੈਕਟ ਕੀਤੇ ਗਏ ਸੀ, ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਕਿਵੇਂ ਜੂਨੀਅਰ ਅਧਿਕਾਰੀ ਗੌਰਵ ਯਾਦਵ ਨੂੰ DGP ਲਗਾਇਆ ਗਿਆ ਸੀ। ਹਾਲਾਂਕਿ ਇਹ ਵੀ ਚਰਚਾ ਸੀ ਕਿ 1992 ਬੈਚ ਦੇ IPS officer ਗੌਰਵ ਯਾਦਵ ਨੇ ਤੇ aam aadmi party ਦੇ ਜਿਹੜੇ ਕੌਮੀ ਕਨਵੀਨਰ ਨੇ ਅਰਵਿੰਦ ਕੇਜਰੀਵਾਲ, ਉਹ ਵੀ 1992 ਬੈਚ ਦੇ ਹੀ IRS ਅਧਿਕਾਰੀ ਨੇ। ਤੇ ਸ਼ੁਰੂਆਤੀ ਤੌਰ ਤੇ ਜਿਹੜੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਸਿਲੈਕਟ ਅਧਿਕਾਰੀ ਹੁੰਦੇ ਨੇ, ਜਿਹਦੇ 'ਚ IAS, IPS, Indian forest service ਤੇ ਇੰਡੀਅਨ ਰੈਵਨਿਊ ਸਰਵਿਸ, ਇਹ ਚਾਰ ਕੇਡਰਾਂ ਦੇ ਅਧਿਕਾਰੀਆਂ ਦਾ ਇੱਕ ਜੁਆਇੰਟ ਜਿਹੜਾ ਟ੍ਰੇਨਿੰਗ ਹੁੰਦੀ ਆ। ਉਸ ਟ੍ਰੇਨਿੰਗ ਦੌਰਾਨ ਹੀ ਮੰਨਿਆ ਜਾ ਰਿਹਾ ਕਿ ਕਿਤੇ ਪੁਰਾਣੀ ਦੋਸਤੀ ਕੰਮ ਆਈ, ਇਸੇ ਕਰਕੇ ਇੱਕ ਜੂਨੀਅਰ ਅਧਿਕਾਰੀ ਨੂੰ ਕਾਰਜਕਾਰੀ ਤੌਰ ਤੇ DGP ਲਗਾ ਕੇ ਰੱਖਿਆ। ਹਾਲਾਂਕਿ ਜਿਹੜੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦੇ ਰੂਲ, ਸ਼ਰਤਾਂ, ਨਿਯਮ ਇਹ ਕਹਿੰਦੇ ਨੇ ਕਿ ਇਸ ਪੋਸਟ ਤੇ 6 ਮਹੀਨੇ ਤੋਂ ਵੱਧ ਕਿਸੇ ਨੂੰ ਕਾਰਜਕਾਰੀ DGP ਨਹੀਂ ਲਗਾਇਆ ਜਾ ਸਕਦਾ। ਲੇਕਿਨ ਫਿਲਹਾਲ ਗੌਰਵ ਯਾਦਵ ਪਿਛਲੇ 1 ਸਾਲ ਤੋਂ ਕਰੀਬ ਸੂਬੇ ਦੇ ਕਾਰਜਕਾਰੀ DGP ਤੌਰ ਤੇ ਕੰਮ ਕਰ ਰਹੇ ਨੇ। ਪੰਜਾਬ ਪੁਲਿਸ ਦੇ ਇਤਿਹਾਸ ਦੇ ਵਿੱਚ ਪਹਿਲੀ ਦਫਾ ਹੋਊਗਾ ਕਿ ਇੱਕ ਕਾਰਜਕਾਰੀ DGP ਦੇ ਤੌਰ ਤੇ ਗੌਰਵ ਯਾਦਵ ਨੂੰ ਕੰਮ ਕਰਨ ਦਾ ਮੌਕਾ ਮਿਲ ਰਿਹਾ। ਹਾਲਾਂਕਿ ਚਰਚਾ ਤੇ ਕਾਫੀ ਵੱਡੀ ਸੀ ਕਿ ਚੋਣਾਂ ਵੇਲੇ ਵੀ ਕੋਈ ਨਾ ਕੋਈ ਕੁਰਸੀ ਨੂੰ ਲੈ ਕੇ ਅਦਲਾ ਬਦਲੀ ਹੋ ਸਕਦੀ, ਲੇਕਿਨ ਫਿਲਹਾਲ ਜਿਵੇਂ ਹੁਣ CAT ਵੱਲੋਂ ਖਾਰਜ ਕੀਤੀ ਗਈ ਹੈ v k Bhawra ਦੀ ਅਪੀਲ, ਉਸ ਨੂੰ ਲੈ ਕੇ ਹੁਣ ਵੱਡੀ ਰਾਹਤ ਮਿਲੀ ਆ ਗੌਰਵ ਯਾਦਵ ਨੂੰ ਕਿ ਗੌਰਵ ਯਾਦਵ ਅਗਲੇ ਹੁਕਮਾਂ ਤੱਕ, ਜਦ ਤੱਕ ਪੰਜਾਬ ਸਰਕਾਰ, aam aadmi party ਦੀ ਸਰਕਾਰ ਇੱਛਾ ਰਹੇਗੀ, ਉਦੋਂ ਤੱਕ ਗੌਰਵ ਯਾਦਵ ਸੂਬੇ ਦੇ DGP ਬਣੇ ਰਹਿਣਗੇ, ਇਸ ਅਹੁਦੇ ਤੇ ਬਣੇ ਰਹਿਣਗੇ। ਹੁਣ ਸਵਾਲ ਹੈ ਕਿ v k Bhawra, ਜਿਹੜੇ ਇਸ ਸਮੇਂ ਸਪੈਸ਼ਲ DGP rank ਦੇ ਅਧਿਕਾਰੀ ਨੇ, ਕੀ ਉਹ CAT ਦੇ ਇਸ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦੇਣਗੇ? ਇਹ v k Bhawra ਹੋਣਾਂ ਤੇ ਨਿਰਭਰ ਕਰਦਾ। ਲੇਕਿਨ 1992 ਬੈਚ ਦੇ IPS officer gaurav yadav ਤੋਂ ਹਲੇ ਵੀ ਕਈ ਸੀਨੀਅਰ IPS officer ਨੇ ਜਿਹੜੇ DGP ਲੱਗ ਸਕਦੇ ਨੇ। ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦੇ ਨਿਯਮ ਇਹ ਕਹਿੰਦੇ ਨੇ ਕਿ ਘੱਟੋ ਘੱਟ ਜਿਸ ਦੀ 6 ਮਹੀਨੇ ਤੋਂ ਜ਼ਿਆਦਾ ਸਰਵਿਸ ਪਈ ਹੋਵੇ, ਉਹ DGP ਅਹੁਦੇ ਤੇ ਲੱਗ ਸਕਦਾ। ਉਹ ਦੂਜਾ, ਇੱਕ ਅਹੁਦੇ ਤੇ ਪੰਜਾਬ ਪੁਲਿਸ ਐਕਟ 2007 ਇਹ ਕਹਿੰਦਾ ਕਿ ਇੱਕ ਅਹੁਦੇ ਤੇ 2 ਸਾਲ ਤੋਂ ਜ਼ਿਆਦਾ ਸਮਾਂ ਨਹੀਂ ਰੱਖਿਆ ਜਾ ਸਕਦਾ, ਲੇਕਿਨ ਸਰਕਾਰਾਂ ਤੇ ਬਹੁਤ ਜ਼ਿਆਦਾ ਨਿਰਭਰ ਕਰਦਾ ਗਾ। ਸਿਰਫ ਗੌਰਵ ਯਾਦਵ ਹੀ ਸੂਬੇ ਦੇ ਵਿੱਚ ਕਾਰਜਕਾਰੀ DGP ਤੌਰ ਤੇ ਕੰਮ ਨਹੀਂ ਕਰ ਰਹੇ। ਅਗਰ ਦੇਸ਼ ਦੇ ਬਾਕੀ ਸੂਬਿਆਂ ਦੇ ਵਿੱਚ ਵੀ ਮੌਜੂਦਾ ਵੱਖ-ਵੱਖ ਪੁਲਿਸ ਦੇ DGP ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਅਜਿਹੇ ਸੂਬੇ ਨੇ ਜਿੱਥੇ ਕਾਰਜਕਾਰੀ DGP ਤੌਰ ਤੇ ਕੰਮ ਕਰ ਰਹੇ ਨੇ। ਉਹਨਾਂ ਵਿੱਚੋਂ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲਾ ਸੂਬਾ ਉੱਤਰ ਪ੍ਰਦੇਸ਼ ਵੀ ਸ਼ਾਮਲ ਹੈ, ਜਿੱਥੇ ਕਾਰਜਕਾਰੀ DGP ਤੌਰ ਤੇ ਅਫਸਰ ਕੰਮ ਕਰ ਚੁੱਕੇ ਨੇ। ਲੇਕਿਨ ਫਿਲਹਾਲ ਜਿਹੜੀ ਰਾਹਤ ਮਿਲੀ ਹੈ ਗੌਰਵ ਯਾਦਵ ਨੂੰ, ਪੰਜਾਬ ਸਰਕਾਰ ਨੂੰ, ਤੇ ਜਿਹੜਾ ਝਟਕਾ ਮਿਲਿਆ v k Bhawra ਨੂੰ, ਇਹ ਦੇਖਦੇ ਕਿ ਹੁਣ v k Bhawra CAT ਵੱਲੋਂ ਸੁਣਾਏ ਗਏ ਫੈਸਲੇ ਤੋਂ ਬਾਅਦ ਸੁਪਰੀਮ ਕੋਰਟ ਤੇ ਦਰਵਾਜ਼ਾ ਇਨਸਾਫ ਵਾਸਤੇ ਖੜਕਾਉਂਦੇ ਜਾਂ ਫਿਰ ਨਹੀਂ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।